ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਕੋਲੇ ਇੱਕ ਨਿੱਕਾ ਜਿਹਾ ਟੌਪਿਕ ਲੈ ਕੇ ਆਏ ਆ। ਇਹ ਮੇਰੀ ਵੀਡੀਓ ਇਸ ਟੌਪਿਕ ਦੇ ਉੱਤੇ ਕਈ ਅੱਗੇ ਵੀ ਹੋਰ ਵੀਡੀਓ ਪਾਈਆਂ ਹੋਈਆਂ, ਤੇ ਫਿਰ ਇਹਦੇ ਕਮੈਂਟ ਆਏ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਡੈਮੋ ਕਰਕੇ ਸਮੇਂ ਮੁਤਾਬਕ, ਮੌਸਮ ਬਦਲਦੇ ਮੁਤਾਬਕ ਕੋਈ ਸਾਨੂੰ ਇਹੋ ਜਿਹਾ ਨੁਕਤਾ ਦੱਸੋ ਜਿਹੜਾ ਏ ਆਈ ਕਰਾਉਣ ਦੇ ਪਸ਼ੂ ਜਲਦੀ ਯੋਗ ਹੋਵੇ। ਤੇ ਇਹਦੇ ਰੁੱਤ ਮੁਤਾਬਕ ਇਹ ਭਾਈ ਮੈਂ ਅੱਜ ਵੀਡੀਓ ਬਣਾ ਰਿਹਾ। ਵੀਡੀਓ ਜਿਹੜੀ ਮੈਂ ਬਣਾ ਰਿਹਾ ਹੈਗਾ, ਇਹਦੇ ਵਿੱਚ ਲੈਣਾ ਕੁਛ ਨਹੀਂ, ਦੋ ਚੀਜ਼ਾਂ ਲੈਣੀਆਂ ਤੇ ਦੋਨੇ ਚੀਜ਼ਾਂ ਆਪਣੇ ਘਰੇ ਹੀ ਪਈਆਂ, ਬਾਹਰ ਜਾਣ ਦੀ ਆਪਾਂ ਨੂੰ ਲੋੜ ਨਹੀਂ। ਅਗਰ ਥੋੜ੍ਹਾ ਜਿਹਾ ਤੁਸੀਂ ਚੀਜ਼ ਇਹਦੇ ਵਿੱਚ ਸੋਧੀ ਵੀ ਪਾ ਸਕਦੇ ਹੋ ਔਰ ਤਸੱਲੀ ਵਾਲੀ ਪਾ ਸਕਦੇ ਹੋ। ਜਿੱਥੇ ਤੁਸੀਂ ਪਸ਼ੂ ਨੂੰ ਪੰਦਰਾਂ ਦਿਨ ਦੇਣਾ ਹੈਗਾ, ਉੱਥੇ ਤੁਸੀਂ ਦਸ ਦਿਨਾਂ ਦੇ ਵਿੱਚ ਵੀ ਉਹ ਕੰਮ ਕਰ ਦੇਣਾ ਹੈਗਾ। ਇਹ ਕੋਈ ਜ਼ਿਆਦਾ ਲੰਮਾ ਚੌੜਾ ਨੁਕਤਾ ਨਹੀਂ ਆ, ਬਿਲਕੁਲ ਹਰੇਕ ਮੇਰਾ ਵੀਰ ਭਰਾ ਕਰ ਸਕਦਾ ਹੈਗਾ। ਆਓ ਹੁਣ ਆਪਾਂ ਦਿਖਾਈਏ ਇਹਦੇ 'ਚ ਕੀ ਲਿਆ। ਆਪਾਂ ਸਾਰਿਆਂ ਨਾਲੋਂ ਪਹਿਲਾਂ ਹਲਦੀ ਲਈ। ਜਿਵੇਂ ਕਿ ਹਲਦੀ ਆਪਾਂ ਨੂੰ ਬਾਜ਼ਾਰੋਂ ਲਿਆਉਂਦੇ ਆ, ਉਹਦੇ ਵਿੱਚ ਬਹੁਤ ਤਰ੍ਹਾਂ ਦੇ ਕੈਮੀਕਲ ਹੁੰਦੇ ਆ। ਆਪਾਂ ਪ੍ਰਾਇਓਰਟੀ ਵੱਲ ਥੋੜ੍ਹਾ ਜਿਹਾ ਚਲੇ ਜਾਈਏ ਤਾਂ ਕਾਰਨ ਇਹ ਆ ਕਿ ਵੀ ਜਿਵੇਂ ਹੁਣ ਫਰਜ਼ ਕਰੋ ਵੀ ਆਹ ਹਲਦੀ ਆ ਗਈ, ਚਲੋ ਇਹ ਤਾਂ ਹਲਦੀ ਆਪਣੇ ਘਰੇ ਬੀਜੀ ਸੀ, ਬਾਜ਼ਾਰ ਦੇ ਵਿੱਚੋਂ ਵੀ ਆਪਾਂ ਹਲਦੀ ਇੱਕ ਕਿੱਲੋ ਜੇ ਲੈ ਆਈਏ ਤਾਂ ਆਪਾਂ ਨੂੰ ਇੱਕ ਸੌ ਵੀਹ ਡੇਢ ਸੌ ਰੁਪਈਏ ਕਿੱਲੋ ਆਪਾਂ ਨੂੰ ਉਹ ਹਲਦੀ ਮਿਲ ਜੂਗੀ। ਅਗਰ ਉਹਦੇ ਵਿੱਚੋਂ ਆਪਾਂ ਨੂੰ ਥੋੜ੍ਹੀ ਲੋੜ ਪੈਣੀ ਹੈਗੀ, ਬਾਕੀ ਆਪਾਂ ਉਹਨੂੰ ਘਰੇ ਵਰਤ ਸਕਦੇ ਹਾਂ। ਜਿਵੇਂ ਹੁਣ ਫਰਜ਼ ਕਰੋ ਵੀ ਉਹ ਆਪਾਂ ਹਲਦੀ ਲਿਆਂਦੀ ਤੇ ਹਲਦੀ ਆਪਾਂ ਉਹਨੂੰ ਪਸਾ ਲਿਆਂਦੀ, ਵੀਹ ਰੁਪਈਏ ਪਸਾਈ ਲੈਂਦੇ ਆ। ਹੁਣ ਜਿਵੇਂ ਫਰਜ਼ ਕਰੋ ਵੀ ਆਹ ਵੇਖੋ, ਆਹ ਹਲਦੀ ਆ ਗਈ। ਹਲਦੀ ਆਪਾਂ ਕੀ ਕਰਨੀ ਆਗੀ? ਹਲਦੀ ਆਪਾਂ ਲੈਣੀ ਆਗੀ ਸੌ ਗ੍ਰਾਮ ਤੇ ਸੌ ਗ੍ਰਾਮ ਹੀ ਆਪਾਂ ਇਹਦੇ ਚੋਂ ਗੁੜ ਲੈਣਾ ਹੈਗਾ। ਜਿਵੇਂ ਕਿ ਆਪਣੇ ਪਸ਼ੂ ਵੀਰੇ ਵੇ ਪਸ਼ੂ ਖੜੇ ਆਗੇ ਵੀ ਇਹ ਆਈ ਨਹੀਂ ਕਰਾਉਂਦੇ, ਨਾ ਹੀਟ ਕੱਢਦੇ ਆ, ਨਾ ਤਾਰਾਂ ਦਿੰਦੇ ਆ, ਨਾ ਉਹ ਬੋਲਦੇ ਆ, ਉਹ ਗੂੰਗੇ ਆਗੇ। ਉਹਦੇ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਤੇ ਇਹ ਬਿਲਕੁਲ ਹੀ ਤਜਰਬਾ ਕੀਤਾ ਵਾ ਔਰ ਪੁਰਾਣੇ ਪਿਛੋਕੜ ਦਾ ਪੁਰਾਣਾ ਤਜਰਬੇ ਮੁਤਾਬਕ ਹੀ ਮੈਂ ਤੁਹਾਨੂੰ ਇਹ ਨੁਕਤਾ ਦੱਸਦਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਕਰ ਲੈਣਾ ਹੈਗਾ, ਆਪਾਂ ਇਹ ਯਾਦ ਕਰਨਾ ਵੀ ਇੱਕ ਮਹੀਨੇ ਤੋਂ ਵੱਧ ਉਹਨੂੰ ਡੀਵਾਰਮਿੰਗ ਕੀਤੀ ਨੂੰ ਤਾਂ ਨਹੀਂ ਹੋ ਗਿਆ। ਮਹੀਨੇ ਦੀ ਅਗਰ ਗੋਲੀ ਦਿੱਤੀ ਵੀ ਹੈਗੀ ਉਹਨੂੰ, ਅਨਜਮੈਂਡਾਜ਼ੋਲ ਦੇ ਦਿਓ, ਕੋਈ ਦੇ ਦਿਓ, ਜਿਹੜੀ ਵੀ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲਦੀ ਹੈਗੀ ਕੀੜਿਆਂ ਵਾਲੀ ਗੋਲੀ। ਕੀੜਿਆਂ ਵਾਲੀ ਗੋਲੀ ਭਾਈ ਪਸ਼ੂ ਨੂੰ ਦੇਣੀ ਬਹੁਤ ਜ਼ਰੂਰੀ ਆ। ਫਿਰ ਤੁਸੀਂ ਕੀ ਕਰਨਾ ਹੈਗਾ, ਜਿਵੇਂ ਹਲਦੀ ਆ ਗਈ ਤੇ ਗੁੜ ਆ ਸੌ ਗ੍ਰਾਮ, ਇਹਦਾ ਕੁੱਟ ਕੇ ਲੱਡੂ ਬਣ ਜੂਗਾ। ਇੱਕ ਲੱਡੂ ਬਣਾ ਕੇ ਤੜਕੇ ਖਾਲੀ ਪੇਟ ਇਹਨੂੰ ਪੰਜ ਦਿਨ ਗਿਣ ਕੇ ਦੇ ਦਿਓ ਪਸ਼ੂ ਨੂੰ।
ਪੰਜ ਦਿਨ ਦੇ ਦਿਓ, ਪੰਜਾਂ ਦਿਨਾਂ ਦੇ ਵਿੱਚ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਅਗਰ ਜੇ ਤੁਹਾਨੂੰ ਥੋੜ੍ਹੀ ਮੋਟੀ ਹਰਕਤ ਲੱਗਦੀ ਆ ਤਾਂ ਦੋ ਦਿਨ ਤੁਸੀਂ ਹੋਰ ਵਧਾ ਲਓ, ਸੱਤ ਦਿਨ ਦੇ ਦਿਓ, ਇੱਕ ਹਫ਼ਤਾ ਭਰ ਦੇ ਦਿਓ। ਹਫ਼ਤਾ ਭਰ ਦੇ ਕੇ ਉਹਨੂੰ ਤੁਸੀਂ ਪਸ਼ੂ ਨੂੰ ਛੱਡ ਦਿਓ। ਜਦੋਂ ਤੁਸੀਂ ਛੱਡ ਦਿਓਗੇ, ਜਿਵੇਂ ਉਹਦਾ ਪੀਰੀਅਡ ਟਾਈਮ ਆਊਗਾ ਤੇ ਬਿਲਕੁਲ ਉਹ ਤਾਰਾਂ ਤੁਹਾਨੂੰ ਕਰੂਗਾ ਹੀ ਕਰੂਗਾ। ਉਹ ਜਿਵੇਂ ਵੀਹ ਬਾਈ ਦਿਨਾਂ ਤੋਂ ਪਸ਼ੂ ਤਾਰਾਂ ਕਰਦਾ ਹੈਗਾ, ਇਹਨੇ ਕੀ ਕਰਨਾ ਹੈਗਾ, ਜਦੋਂ ਇਹਨੂੰ ਆਪਾਂ ਦੇ ਕੇ ਹਫ਼ਤਾ ਖੜ੍ਹ ਗਏ ਤਾਂ ਪੰਜ ਚਾਰ ਦਿਨ ਦਸ ਦਿਨ ਤਾਂ ਪਸ਼ੂ ਭਾਈ ਵਿੱਚ ਦੀ ਲੈ ਜਾਂਦਾ ਹੈਗਾ, ਠੀਕ ਆ। ਉਹ ਤੁਸੀਂ ਇਸ ਨੂੰ ਕਰਕੇ ਦੇ ਦੇਣਾ ਹੈਗਾ। ਅਗਰ ਜੇ ਤਾਂ ਤੁਹਾਡਾ ਪਸ਼ੂ ਤਾਰਾਂ ਦੇ ਗਿਆ, ਠੀਕ ਆ, ਤਾਂ ਫਿਰ ਤਾਂ ਵੈਲ ਐਂਡ ਗੁੱਡ, ਬਹੁਤ ਵਧੀਆ ਹੈਗਾ। ਅਗਰ ਜੇ ਪਸ਼ੂ ਨਹੀਂ ਤਾਰਾਂ ਦਿੰਦਾ, ਜਿਹੜਾ ਹਫ਼ਤਾ ਭਰ ਤੁਸੀਂ ਉਹਦੇ ਵਿੱਚ ਪਸ਼ੂ ਨਹੀਂ ਤਾਰਾਂ ਦਿੰਦਾ, ਜਿਹੜਾ ਹਫ਼ਤਾ ਭਰ ਤੁਸੀਂ ਉਹਦੇ ਵਿੱਚ ਦੇਣਾ, ਉਹਦੇ 'ਚ ਇੱਕ ਆਈਟਮ ਤੁਸੀਂ ਹੋਰ ਮਿਲਾ ਲੈਣੀ ਆ। ਹਲਦੀ ਸੌ ਗ੍ਰਾਮ ਲੈ ਲੈਣੀ ਆ, ਹਫ਼ਤੇ ਅਗਲੇ ਇੱਕ ਹਫ਼ਤਾ ਛੱਡ ਕੇ ਦੂਜੇ ਹਫ਼ਤੇ ਤਾਂ ਗੁੜ ਮਿਲਾ ਲੈਣਾ। ਫਿਰ ਉਹਦੇ 'ਚ ਤੁਸੀਂ ਕੀ ਕਰਨਾ ਹੈਗਾ, ਸਰ੍ਹੋਂ ਦਾ ਤੇਲ ਉਹਦੇ ਵਿੱਚ ਤੁਸੀਂ ਸੌ ਤੋਂ ਡੇਢ ਸੌ ਗ੍ਰਾਮ ਪਾ ਲਓ, ਦੋ ਸੌ ਗ੍ਰਾਮ ਤੱਕ ਵੀ ਪਾ ਲਓ, ਦੋ ਸੌ ਗ੍ਰਾਮ ਤੱਕ ਪਾ ਲਓ ਸਰ੍ਹੋਂ ਦਾ ਤੇਲ। ਅਗਰ ਉਹਨੂੰ ਕੁੱਟ ਕੇ ਤੇ ਉਹਦੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾ ਦਿਓ। ਅਗਰ ਇਹ ਜਦੋਂ ਬੱਠਲ ਦੇ ਵਿੱਚ ਆਪਾਂ ਪਾਉਣਾ ਹੈ, ਪਸ਼ੂ ਨੂੰ ਖਵਾਉਣਾ ਹੈ, ਕਮ ਸੇ ਕਮ ਦੋ ਘੰਟੇ ਆਪਾਂ ਪਾਣੀ ਪਿਆਇਆ ਨਹੀਂ ਹੋਣਾ ਚਾਹੀਦਾ ਤੇ ਦੋ ਘੰਟੇ ਆਪਾਂ ਨੂੰ ਮਗਰੋਂ ਪਾਣੀ ਪਿਆਉਣਾ ਹੈ। ਫੇਰ ਕੀ ਹੈਗਾ, ਜਦੋਂ ਆਪਾਂ ਪਾਣੀ ਪਿਆ ਦਿੰਨੇ ਆਗੇ, ਜਿਹੜੀ ਇਹ ਚੀਜ਼ ਨੇ ਹੀਟ ਦੇਣਾ ਹੁੰਦਾ ਹੈਗਾ, ਉਹ ਪਾਣੀ ਦੇ ਵਿੱਚ ਹੀ ਡੁੱਬ ਜਾਂਦੀ ਹੈਗੀ ਤੇ ਉਹ ਉੱਥੇ ਦਾ ਉੱਥੇ ਹੀ ਕੰਮ ਰਹਿ ਜਾਂਦਾ। ਆਪਾਂ ਕਹਿ ਦਿੰਦੇ ਯਾਰ ਪਸ਼ੂ ਤਾਂ ਆਪਣਾ ਨਵਾਂ ਨਹੀਂ ਬਣਿਆਗਾ, ਹੀਟ ਨਹੀਂ ਕੱਢੀ, ਤਾਰਾਂ ਨਹੀਂ ਦਿੱਤੀਆਂ, ਆਪਾਂ ਉਹਦਾ ਖਾਣ ਪਾਣ ਦਾ ਵੀ ਪਰਹੇਜ਼ ਨਹੀਂ ਨਾ ਕੀਤਾ ਗਾ। ਅਗਰ ਉਸ ਦੌਰਾਨ ਜਦੋਂ ਏ ਆਈ ਕਰਾਉਂਦੇ ਹੋ, ਇੱਕ ਤਾਂ ਪਸ਼ੂ ਨੂੰ ਨੀਰਾ ਘੱਟ ਪਾਓ, ਪਸ਼ੂ ਦਾ ਨੀਰਾ ਘਟਾ ਦਿਓ। ਅਗਰ ਤੁਸੀਂ ਕੋਈ ਵੀ ਸਮਾਨ ਦਿੰਦੇ ਹੋ ਭਾਈ, ਜੇ ਅਗਰ ਦਾਣਾ ਤੁਸੀਂ ਘਟਾਓਗੇ ਤਾਂ ਦੁੱਧ ਤੁਹਾਡਾ ਘਟੂਗਾ। ਅਗਰ ਤੁਸੀਂ ਦਾਣਾ ਨਹੀਂ ਘਟਾਉਂਦੇ ਜਾਂ ਤੂੜੀ ਹਰਾ ਚਾਰਾ ਕੁਛ ਵੀ ਪਾਉਂਦੇ ਹੋ ਘਟਾ ਦਿੰਦੇ ਹੋ, ਤਾਂ ਤੁਹਾਡਾ ਪਸ਼ੂ ਦੁੱਧ ਨਹੀਂ ਘਟਦਾ ਗਾ, ਦੁੱਧ ਤੁਹਾਡਾ ਉੱਥੇ ਹੀ ਰਹੂਗਾ। ਕੀ ਹੁੰਦਾ ਹੈਗਾ, ਜਦੋਂ ਪਸ਼ੂ ਔਖਾ ਹੁੰਦਾ ਹੈਗਾ ਨਾ, ਬਾਹਲਾ ਰੱਜਿਆ ਵਾ ਪਸ਼ੂ, ਗਾਲਾ ਵੀ ਘੱਟ ਕਰਦਾ ਹੈਗਾ, ਤੇ ਉਹ ਜਿਹੜਾ ਇਹ ਚੀਜ਼ਾਂ ਗੀਆਂ ਹਲਦੀ ਵਗੈਰਾ ਜਾਂ ਆਪਾਂ ਦਿੱਤੀਆਂ ਗਰਮੈਸ਼ ਵਾਲੀ ਚੀਜ਼ ਦਿੱਤੀ ਹੈ ਹੀਟ 'ਚ ਲਿਆਉਣ ਨੂੰ, ਉਹਦੇ ਉੱਤੇ ਉਹਨੂੰ ਦਿੱਕਤ ਲੱਗਦੀ ਹੈਗੀ, ਉਹਦੀ ਵੇਸਟੇਜ ਵੱਧ ਕੱਢ ਦਿੰਦਾ ਪਸ਼ੂ ਗੋਹੇ ਰਸਤੇ। ਅਗਰ ਜੇ ਉਹਨੇ ਗਾਲਾ ਹੀ ਨਹੀਂ ਕੀਤਾ ਤਾਂ ਉਹਨੇ ਭਾਈ ਓਨਾ ਹੀ ਜਿੰਨਾ ਗਾਲਾ ਕਰਨਾ ਸੀ ਓਨਾ ਰੋਜ਼ ਜਿੰਨਾ ਤਾਂ ਕੀਤਾ ਨਹੀਂ, ਉਹਨੇ ਗਾਲਾ ਘੱਟ ਕਰਿਆ, ਗਾਲਾ ਘੱਟ ਕਰਨ ਕਰਕੇ ਵੇਸਟੇਜ ਤੁਹਾਡਾ ਗੋਹੇ ਵਿੱਚ ਦੀ ਨਿਕਲ ਗਿਆ। ਕਈ ਵਾਰੀ ਤਾਂ ਕੀ ਹੁੰਦਾ ਹੈਗਾ, ਜਿਵੇਂ ਆਪਾਂ ਨਹੀਂ ਧਿਆਨ ਦਿੱਤਾ, ਇਹ ਸੱਤਰ ਪਰਸੈਂਟ ਹੀ ਜਾ ਵੜਦਾ, ਤੀਹ ਪਰਸੈਂਟ ਹੀ ਪਸ਼ੂ ਦੇ ਅੰਦਰ ਰਹਿੰਦਾ ਹੈਗਾ ਪੁਰਾਣੀ ਥਿਉਰੀ ਮੁਤਾਬਕ। ਤਾਂ ਫੇਰ ਆਪਾਂ ਕੀ ਕਰਨਾ ਹੈਗਾ, ਇਹਨੂੰ ਰੋਕਣਾ ਹੈਗਾ। ਇਹ ਇਸ ਗੱਲ ਦਾ ਜ਼ਰੂਰ ਆਪਾਂ ਧਿਆਨ ਰੱਖਣਾ। ਤੁਸੀਂ ਹੀਟ ਦੇ ਵਿੱਚ ਲਿਆਉਣ ਵਾਸਤੇ ਆਹ ਹੁਣ ਜਿਵੇਂ ਹੈਗਾ ਆਹ ਮੌਸਮ, ਆਹ ਮੌਸਮ ਦੇ ਵਿੱਚ ਤਾਂ ਤੁਸੀਂ ਇਹ ਭਾਈ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਦੇ ਸਕਦੇ ਹੋ, ਜਿਵੇਂ ਮਾਰਚ ਅਪ੍ਰੈਲ ਇਹ ਦੋ ਮਹੀਨੇ ਆ, ਦੋ ਮਹੀਨਿਆਂ ਦੇ ਵਿੱਚ ਸਫੀਸ਼ੈਂਟ ਆ। ਫੇਰ ਉਸ ਤੋਂ ਬਾਅਦ ਕੀ ਦੇਣਾ ਹੈਗਾ, ਦੋ ਮਹੀਨੇ ਗਰਮੀ ਆ ਜਾਂਦੀ ਹੈਗੀ ਜੇਠ ਹਾੜ ਦੀ, ਉਦੋਂ ਇਹ ਪਸ਼ੂ ਇਹ ਕੰਮ ਨਹੀਂ ਕਰਨਾ। ਇਹ ਮੈਂ ਤੁਹਾਨੂੰ ਹੁਣ ਕਹਿਣਾ, ਇਹ ਫਾਰਮੂਲੇ ਨੇ ਕੰਮ ਕੋਈ ਨਹੀਂ ਕਰਨਾ, ਉਦੋਂ ਫਾਰਮੂਲਾ ਦੂਜਾ ਦੇਣਾ ਪਊ। ਫੇਰ ਇਹਨੇ ਕਦੋਂ ਕੰਮ ਕਰਨਾ, ਜਾ ਕੇ ਸਾਉਣ ਭਾਦੋਂ 'ਚ।
ਫਿਰ ਸਾਉਣ ਭਾਦੋਂ ਦੇ ਵਿੱਚ ਆਪਾਂ ਨੂੰ ਅੱਸੂ ਕੱਤੇ ਤੱਕ ਜਦੋਂ ਮਰਜ਼ੀ ਦੇਈ ਚੱਲੋ, ਜੇਠ ਹਾੜ ਆਪਾਂ ਇਹਨੂੰ ਨਹੀਂ ਦੇਣਾ। ਉਦੋਂ ਇਹਨੇ ਕੀ ਕੰਮ ਕਰਨਾ? ਉਦੋਂ ਹਲਦੀ ਵੀ ਆਪਾਂ ਦੇ ਸਕਦੇ ਹਾਂਗੇ। ਹਲਦੀ ਨੇ ਆਪਾਂ ਜਿਵੇਂ ਕਈ ਵਾਰੀ ਪਸ਼ੂ ਮੈਲਾ ਮੂਤ ਜਾਂਦਾ, ਉਹਦੇ ਵਿੱਚ ਸਮਾਨ ਪਾ ਕੇ ਉਹ ਦੇ ਸਕਦੇ ਹਾਂ, ਉਹ ਕੰਮ ਕਰੂਗੀ। ਉਹ ਗੁੜ ਆ, ਗੁੜ ਗਰਮੈਸ਼ ਕਰੂਗਾ ਤੇ ਫਿਰ ਉਸ ਤੋਂ ਬਾਅਦ ਜੇ ਮੈਲਾ ਮੂਤਦਾ ਤਾਂ ਉਸ ਤੋਂ ਬਾਅਦ ਮੈਲਾ ਵੱਧ ਮੂਤੂਗਾ। ਦੋ ਮਹੀਨੇ ਇਹ ਫਾਰਮੂਲਾ ਜੇਠ ਹਾੜ ਨਹੀਂ ਦੇਣਾ। ਮੈਂ ਰੁੱਤਾਂ ਮੁਤਾਬਕ ਹੀ ਵੀਡੀਓ ਬਣਾਉਣਾ, ਮੈਨੂੰ ਕੋਈ ਪੈਸਿਆਂ ਦਾ ਲਾਲਚ ਨਹੀਂ ਵੀ ਮੈਂ ਵੀਡੀਓ ਬਣਾਈ ਜਾਵਾਂ ਤੇ ਚੈਨਲ ਤੇ ਪਾਈ ਜਾਵਾਂ। ਮੈਂ ਕਹਿਣਾ ਵੀ ਮੇਰੇ ਕਿਸੇ ਕਿਸਾਨ ਭਰਾ ਦਾ, ਮੇਰੇ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ। ਮੇਰੀ ਜਿਹੜੀ ਵੀਡੀਓ ਸਮਾਰ ਕੇ ਵੇਖੇ, ਮਿਹਨਤ ਮੇਰੇ ਮੁਤਾਬਕ ਕਰੇ ਤਾਂ ਪੂਰਾ ਪੂਰਾ ਲਾਭ ਉਠਾ ਸਕਦੇ ਹੋ ਭਾਈ। Gurlabh Singh Bathinda ਤੇ ਤੁਹਾਨੂੰ ਅੱਜ ਦੀ ਜਿੰਨੀ ਕੁ ਮੈਨੂੰ ਜਾਣਕਾਰੀ ਸੀ ਦਿੱਤੀ, ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।